ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਆਪ ਸਾਰੀਆਂ ਸੰਗਤਾਂ ਦਾ ਚੈਨਲ ਤੇ ਸਵਾਗਤ ਹੈ। ਜਿੰਨੇ ਵੀ ਦੋਸਤ ਚੈਨਲ ਤੇ ਨਵੇਂ ਆਏ ਨੇ, ਸੋ ਸੰਗਤਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਕਿ ਤੁਹਾਡੇ ਨਾਲ ਗੁਰ ਇਤਿਹਾਸ ਦੀਆਂ ਸਾਖੀਆਂ ਸਾਂਝੀਆਂ ਕਰਦਿਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਜੇ ਕੋਈ ਇਤਿਹਾਸ ਦੀ ਗਲਤ ਗੱਲ ਜਾਂ ਕੋਈ ਗਲਤ ਬਚਨ ਬੋਲਿਆ ਜਾਂਦਾ ਹੋਵੇ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਦਾਸ ਨੂੰ। ਤੇ ਬੇਨਤੀ ਹੈ ਕਿ ਵਾਹਿਗੁਰੂ ਲਿਖ ਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਨਾਮ ਜਪਣ ਦੀ ਬਹੁਤ ਵੱਡੀ ਬਰਕਤ ਹੈ। ਜਿਵੇਂ ਇੱਥੋਂ ਸੰਸਾਰ ਦਾ ਕਹਿੰਦੇ ਹਰ ਕੋਈ ਧਨ ਇਕੱਠਾ ਕਰਦਾ ਹੈ ਸੰਸਾਰ ਤੇ, ਆਪਣੇ ਬੁਢੇਪੇ ਲਈ, ਆਪਣੇ ਧੀਆਂ ਪੁੱਤਰਾਂ ਦੇ ਲਈ, ਪਰ ਕਹਿੰਦੇ ਜਿਹੜਾ ਧਨ ਅਗਲਾ ਧਨ ਪਰਲੋਕ ਦਾ, ਉਹ ਵਿਰਲੇ ਜੀਵ ਇਕੱਠਾ ਕਰਦੇ ਨੇ, ਜਿਨ੍ਹਾਂ ਨੂੰ ਗਿਆਨ ਹੋ ਜਾਵੇ ਪ੍ਰਮਾਤਮਾ ਦੀਆਂ ਖੇਡਾਂ ਦਾ। ਉਹ ਫਿਰ ਕਹਿੰਦੇ ਪਰਲੋਕ ਦਾ ਧਨ ਵੀ, ਲੋਕ ਦਾ ਤਾਂ ਹਰ ਕੋਈ ਕਰਦਾ ਹੈ, ਪਰ ਪਰਲੋਕ ਦਾ ਧਨ ਇਕੱਠਾ ਕਰਨਾ ਵਿਰਲਿਆਂ ਦੇ ਹਿੱਸੇ ਆਉਂਦਾ ਹੈ, ਜੋ ਪ੍ਰਮਾਤਮਾ ਕਿਰਪਾ ਕਰੇ ਉਹਨਾਂ ਦੇ ਹਿੱਸੇ ਆਉਂਦਾ ਹੈ। ਉਹ ਪਰਲੋਕ ਦਾ ਧਨ ਨਾਮ ਜਪ ਕੇ ਇਕੱਠਾ ਕਰਦੇ ਨੇ। ਉਹਨਾਂ ਲਈ ਨਾਮ ਹੀ ਹੀਰੇ ਮੋਤੀ ਹੈ, ਸਭ ਕੁਝ ਨਾਮ ਹੀ ਹੈ। ਛੱਤੀ ਪ੍ਰਕਾਰ ਦਾ ਭੋਜਨ ਵੀ ਪਰਮੇਸ਼ਰ ਦੇ ਨਾਮ ਨੂੰ ਸਮਝਦੇ ਨੇ, ਜਿਹੜੇ ਨਾਮ ਤੋਂ ਰਸ ਲੈਂਦੇ ਨੇ। ਇਸੇ ਤਰ੍ਹਾਂ ਦੀ ਇੱਕ ਸਾਖੀ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਦੀ ਇਹ ਸਾਖੀ ਹੈ। ਉਸ ਸਮੇਂ ਇੱਕ ਕਹਿੰਦੇ ਸੁਲਤਾਨਪੁਰ ਸਾਹਿਬ ਵਿਖੇ ਮਹੇਸ਼ ਸ਼ਾਹ, ਮਹੇਸ਼ ਸ਼ਾਹ ਜਿਸ ਦਾ ਨਾਮ ਸੀ। ਸ਼ਾਹ ਉਹਦੇ ਕੋਲ ਚੰਗੀ ਦੌਲਤ, ਬੜੇ ਪਦਾਰਥ, ਉਹਦਾ ਨਾਮ ਕਹਿੰਦੇ ਸੰਸਾਰ ਤੇ ਉੱਥੋਂ ਦੀ ਸੁਲਤਾਨਪੁਰ ਵਿਖੇ ਚੱਲਦਾ ਸੀ। ਜਿਹੜਾ ਵੀ ਕੋਈ ਦਾਰੇ ਪੈਸੇ ਸ਼ਾਹ ਵੱਜਦੇ ਸਨ। ਮਹੇਸ਼ ਸ਼ਾਹ ਨਾਮ ਸੀ ਉਹਦਾ, ਉੱਥੋਂ ਦੇ ਸ਼ਾਹ ਵੱਜਦੇ। ਬੜਾ ਸਾਧੂਆਂ ਦੀ ਸੇਵਾ ਵੀ ਕਰਦਾ। ਕੋਈ ਐਸੇ ਗੁਰਮੁਖ ਦੀ ਸੰਗਤ ਹੋਈ ਕਿ ਉਹਨੂੰ ਪੁੱਛਣ ਲੱਗਿਆ, ਬਚਨ ਕਰਨ ਲੱਗਿਆ, ਹਾਂ ਵੀ ਮਹੇਸ਼ ਸ਼ਾਹ, ਤੂੰ ਬੜਾ ਧਨ ਇਕੱਠਾ, ਤੇਰੇ ਕੋਲੇ ਬੜੇ ਪਦਾਰਥ ਨੇ। ਸਾਧੂ ਨੂੰ ਕਹਿੰਦਾ, ਹਾਂਜੀ ਬੜੇ ਪਦਾਰਥ ਨੇ, ਬਹੁਤ ਜ਼ਿਆਦਾ ਹੀ ਪਦਾਰਥ ਨੇ। ਮੈਂ ਕੋਈ ਚੀਜ਼ ਐਸੀ ਨਹੀਂ ਜੋ ਮੈਨੂੰ ਗੁਰੂ ਨੇ ਨਹੀਂ ਦਿੱਤੀ। ਮੈਂ ਬਹੁਤ ਜ਼ਿਆਦਾ ਧਨ ਇਕੱਠਾ ਕੀਤਾ, ਮੇਰੀ ਜ਼ਿੰਦਗੀ ਸੌਖੀ ਗੁਜ਼ਰੇਗੀ, ਮੈਨੂੰ ਕੋਈ ਲੋੜ ਨਹੀਂ ਫਿਕਰ ਕਰਨ ਦੀ।
ਤੇ ਸਾਧੂ ਕਹਿੰਦਾ, ਤੈਨੂੰ ਫਿਕਰ ਕਰਨ ਦੀ ਬੜੀ ਲੋੜ ਹੈ। ਤੂੰ ਧਨ ਇਕੱਠਾ ਕੀਤਾ ਹੈ, ਪਰ ਹੋਰ ਧਨ ਇਕੱਠਾ ਕਰਨਾ ਚਾਹੀਦਾ ਹੈ। ਲੋਕ ਦਾ ਧਨ ਤਾਂ ਤੂੰ ਇਕੱਠਾ ਕੀਤਾ ਹੈ, ਪਰ ਪਰਲੋਕ ਦਾ ਧਨ ਨਹੀਂ ਇਕੱਠਾ ਕੀਤਾ। ਸਾਧੂ ਨੇ ਜਦੋਂ ਬਚਨ ਕਿਹਾ, ਮਹੇਸ਼ ਸ਼ਾਹ ਹੈਰਾਨ ਰਹਿ ਗਿਆ ਗੱਲ ਸੁਣ ਕੇ, ਪਰਲੋਕ ਦਾ ਧਨ ਜੀ, ਉਹ ਕਿਸ ਤਰ੍ਹਾਂ? ਉਹ ਕਹਿੰਦੇ, ਜਿਸ ਤਰ੍ਹਾਂ ਤੂੰ ਆਪਣੀ ਜ਼ਿੰਦਗੀ ਗੁਜ਼ਾਰਨ ਦੇ ਲਈ ਇਹ ਲੋਕ ਦਾ ਧਨ ਇਕੱਠਾ ਕਰਦਾ ਹੈ ਨਾ, ਤੇ ਅੱਗੇ ਪਰਲੋਕ ਦੇ ਲਈ ਉੱਥੇ ਸਤਿਗੁਰੂ ਨੂੰ ਲੇਖਾ ਦੇਣ ਲਈ ਉੱਥੇ ਨਾਮ ਸਿਮਰਨ ਇਹ ਧਨ ਇਕੱਠਾ ਕਰਕੇ ਲੈ ਕੇ ਜਾਣਾ ਪੈਂਦਾ ਹੈ। ਪਰਮੇਸ਼ਰ ਦਾ ਨਾਮ ਜਪ ਤੇ ਕਿਸੇ ਗੁਰੂ ਨੂੰ ਧਾਰਨ ਕਰ। ਕਹਿੰਦੇ, ਪੂਰਨ ਗੁਰੂ ਭਾਲ ਜੋ ਤੇਰੇ ਤੇ ਕਿਰਪਾ ਕਰੇ, ਤੈਨੂੰ ਨਾਮ ਦੀ ਦਾਤ ਬਖਸ਼ ਦੇਵੇ। ਤਨ ਮਨ ਧਨ ਸਭ ਕੁਛ ਗੁਰੂ ਨੂੰ ਸੌਂਪ ਕੇ ਪਰਮੇਸ਼ਰ ਦਾ ਨਾਮ ਜਪਿਆ ਕਰ, ਤੈਨੂੰ ਕੋਈ ਚੀਜ਼ ਦੀ ਘਾਟ ਨਹੀਂ। ਤੇਰੇ ਪਾਸ ਸਾਰੇ ਪਦਾਰਥ ਨੇ, ਹੁਣ ਤੂੰ ਅਗਲੇ ਪਰਲੋਕ ਦਾ ਧਨ ਵੀ ਇਕੱਠਾ ਕਰ। ਮਹੇਸ਼ ਸ਼ਾਹ ਨੂੰ ਇਹ ਬਚਨ ਕਹੇ ਸਾਧੂਆਂ ਨੇ। ਹੁਣ ਉਹ ਭਾਲ ਕਰਨ ਲੱਗਿਆ, ਦਿਨ ਰਾਤ ਉਹਦੇ ਮਨ ਵਿੱਚ ਇਹ ਬਚਨ ਵੱਜਦਾ ਹੈ ਵੀ ਮੈਂ ਇੱਥੋਂ ਦਾ ਧਨ ਤਾਂ ਬੜਾ ਇਕੱਠਾ ਕੀਤਾ, ਬੜੇ ਪਦਾਰਥ ਇਕੱਠੇ ਕੀਤੇ, ਪਰ ਹੁਣ ਮੈਂ ਪਰਲੋਕ ਦਾ ਧਨ ਕਿਸ ਤਰ੍ਹਾਂ ਇਕੱਠਾ ਕਰਾਂ? ਕਹਿੰਦੇ, ਕੋਈ ਐਸਾ ਮਹਾਤਮਾ ਦੱਸਿਆ ਵੀ ਗੁਰੂ ਨਾਨਕ ਦੀ ਜੋਤ ਹੈ, ਗੋਬਿੰਦਵਾਲ ਸਾਹਿਬ ਬੈਠੇ ਨੇ ਤੀਜੀ ਜਗ੍ਹਾ ਤੇ, ਜਿਨ੍ਹਾਂ ਦਾ ਨਾਮ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ। ਜੋ ਕਿਰਪਾ ਕਰ ਦੇਣ ਤਾਂ ਤੇਰੇ ਅੰਦਰ ਪ੍ਰਕਾਸ਼ ਹੋ ਸਕਦਾ ਹੈ, ਤੈਨੂੰ ਨਾਮ ਦਾ ਰਸ ਮਿਲ ਸਕਦਾ ਹੈ। ਤੂੰ ਨਾਮ ਤੋਂ ਹੀ ਸਾਰੇ ਪਦਾਰਥ ਲੈ ਲਵਾਂਗਾ, ਸਾਰੇ ਪਦਾਰਥਾਂ ਦਾ ਰਸ ਤੈਨੂੰ ਪਰਮੇਸ਼ਰ ਦੇ ਨਾਮ ਤੋਂ ਮਿਲੇਗਾ। ਕਹਿੰਦੇ, ਬਚਨ ਮੰਨ ਕੇ ਸੁਲਤਾਨਪੁਰ ਤੋਂ ਚੱਲ ਕੇ ਇਹ ਮਹੇਸ਼ ਸ਼ਾਹ ਕਹਿੰਦੇ ਗੁਰਦੁਆਰਾ ਸਾਹਿਬ ਧੰਨ ਗੁਰੂ ਮਹਾਰਾਜ ਜੀ ਦੇ ਪਾਵਨ ਸਥਾਨ ਗੋਬਿੰਦਵਾਲ ਸਾਹਿਬ ਪਹੁੰਚਿਆ ਸੁਲਤਾਨਪੁਰ ਤੋਂ ਚੱਲ ਕੇ। ਸੋ ਮਹੇਸ਼ ਸ਼ਾਹ ਸ਼ਾਹ ਵੱਜਦਾ ਹੈ ਤੇ ਗੁਰੂ ਦੇ ਚਰਨਾਂ ਵਿੱਚ ਪਹੁੰਚਿਆ ਤੇ ਮਹਾਰਾਜ ਜੀ ਨੇ, ਧੰਨ ਗੁਰੂ ਅਮਰਦਾਸ ਜੀ ਨੇ ਨਾਂ ਲੈ ਕੇ ਬੁਲਾਇਆ ਇਹਨੂੰ। ਕਹਿੰਦੇ, ਬੜਾ ਲੇਟ ਹੋ ਗਿਆ ਭਾਈ, ਤੂੰ ਸ਼ਾਹ ਵੱਜਦਾ ਹੈ, ਮਹੇਸ਼ ਸ਼ਾਹ ਕਿਉਂ ਇੱਥੇ ਆਇਆ ਹੈ, ਕੀ ਲੈਣ ਆਇਆ ਹੈ? ਉਹ ਕਹਿੰਦਾ, ਪਰਮਾਤਮਾ ਨਾਮ ਦੀ ਦਾਤ ਬਖਸ਼ੋ। ਗੁਰੂ ਨਾਨਕ ਦੇ ਦਰ ਦੀ ਸੁਲਤਾਨਪੁਰ ਵਿਖੇ ਬੜੀ ਵਡਿਆਈ ਸੁਣੀ ਹੈ, ਪਤਾ ਲੱਗਿਆ ਕਿ ਗੁਰੂ ਨਾਨਕ ਦੀ ਜੋਤ ਗੋਬਿੰਦਵਾਲ ਸਾਹਿਬ ਵਿਖੇ ਟਿਕੀ ਹੈ। ਤਾਈ ਪਾਤਸ਼ਾਹ ਜੀ, ਮੈਂ ਤੁਹਾਡੇ ਚਰਨਾਂ 'ਚ ਚੱਲ ਕੇ ਆਇਆ ਹਾਂ, ਕਿਰਪਾ ਕਰੋ, ਨਾਮ ਦੀ ਦਾਤ ਬਖਸ਼ੋ, ਮੈਨੂੰ ਵੀ ਨਾਮ ਦੇ ਵਿੱਚੋਂ ਰਸ ਮਿਲੇ, ਕਿਉਂਕਿ ਇੱਥੋਂ ਦੇ ਬੜੇ ਪਦਾਰਥ ਇਕੱਠੇ ਕੀਤੇ ਨੇ, ਸਾਰਾ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਪਰਲੋਕ ਦਾ ਧਨ ਇਕੱਠਾ ਕਰਨ ਦੀ ਜਿਹੜਾ ਮਨ ਬਣਾਇਆ ਹੈ ਤੇ ਤੁਸੀਂ ਕਿਰਪਾ ਕਰੋ। ਜੇ ਤੁਸੀਂ ਕਿਰਪਾ ਕਰੋਗੇ ਤਾਂ ਨਾਮ ਦੇ ਵਿੱਚੋਂ ਰਸ ਆਵੇਗਾ ਤੇ ਪਰਲੋਕ ਦਾ ਧਨ ਅੱਗੇ ਇਕੱਠਾ ਹੋਵੇਗਾ। ਤੇ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਸੱਚ ਦਾ ਰਾਹ ਹੈ, ਬੜਾ ਕਠਿਨ ਹੈ, ਬੜੀਆਂ ਮੁਸੀਬਤਾਂ ਝੱਲਣੀਆਂ ਪੈ ਸਕਦੀਆਂ ਨੇ। ਪਰਮੇਸ਼ਰ ਦਾ ਨਾਮ ਜਪਣਾ ਦੁਨੀਆ ਵੱਲੋਂ ਟੁੱਟਣ ਦੀ ਗੱਲ ਹੈ। ਵੇਖ ਲਾ ਭਾਈ ਮਹੇਸ਼ ਸ਼ਾਹ, ਜੇ ਮਨ ਮੰਨਦਾ ਹੈ। ਤੇ ਪੂਰਨ ਮਨ ਬਣਾ ਕੇ ਗੁਰੂ ਦੇ ਚਰਨਾਂ ਵਿੱਚ ਆਇਆ ਤੇ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਜੀ, ਜੇ ਤੁਸੀਂ ਕਿਰਪਾ ਕਰੋ ਤਾਂ ਸਭ ਕੁਝ ਹੋ ਸਕਦਾ ਹੈ। ਜਿੰਨੀ ਮਰਜ਼ੀ ਔਖ ਆਵੇ, ਜਿੰਨਾ ਮਰਜ਼ੀ ਦੁੱਖ ਆ ਜਾਵੇ, ਜੇ ਤੁਹਾਡੀ ਕਿਰਪਾ ਹੈ ਨਾ ਤਾਂ ਅਸੀਂ ਉਹ ਦੁੱਖ ਵੀ ਸਹਿ ਲਵਾਂਗੇ, ਤੁਹਾਡੀ ਕਿਰਪਾ ਹੋਵੇ। ਧੰਨ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ ਤੇ ਮਹਾਰਾਜ ਨੇ ਹੱਸਦਿਆਂ ਹੋਇਆਂ ਕਹਿੰਦੇ ਥਾਪੜਾ ਦਿੱਤਾ ਕਿ ਜਦੋਂ ਹੱਥ ਰੱਖਿਆ ਨਾ ਇਹ ਸ਼ਾਹ ਦੇ, ਕਹਿੰਦੇ ਅੰਦਰ ਪ੍ਰਕਾਸ਼ ਹੋਇਆ ਕੁਦਰਤ ਵੱਲੋਂ ਤੇ ਇਹਨੂੰ ਨਾਮ ਦੇ ਵਿੱਚੋਂ ਕਹਿੰਦੇ ਰਸ ਆਉਣ ਲੱਗਿਆ ਪਰਮੇਸ਼ਰ ਦੇ ਨਾਮ ਦੇ ਵਿੱਚੋਂ। ਤੇ ਮਹਾਰਾਜ ਜੀ ਨੇ ਕਿਹਾ, ਭਾਈ ਪਹਿਲਾਂ ਪ੍ਰਸ਼ਾਦਾ ਪਾਣੀ ਛਕ, ਇਹ ਗੁਰੂ ਘਰ ਦੀ ਮਰਿਆਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਪੰਗਤ ਦੀ ਮਰਿਆਦਾ ਚੱਲੀ। ਉੱਥੋਂ ਹੀ ਗੁਰਮੁਖ ਪਿਆਰਿਓ, ਗਰੀਬੀ ਤੇ ਅਮੀਰੀ ਤੇ ਵੱਡੀ ਜਾਤ ਤੇ ਨੀਵੀਂ ਜਾਤ ਦੀ ਇਹ ਜਿਹੜੀ ਭਾਵਨਾ ਹੁੰਦੀ ਹੈ ਨਾ, ਉੱਚੀ ਜਾਤ ਦਾ ਮਾਣ ਕਰਨਾ, ਜਦੋਂ ਪੰਗਤ ਵਿੱਚ ਸਾਰੇ ਇਕੱਠੇ ਬੈਠੇ ਨੇ ਉੱਥੇ ਜੀ ਕਹਿੰਦੇ ਜੀਵ ਨੀਵਾਂ ਹੋ ਜਾਂਦਾ ਹੈ ਆਪਣੇ ਆਪ ਵਿੱਚ। ਇਸ ਤਰ੍ਹਾਂ ਇਹ ਮਹੇਸ਼ ਸ਼ਾਹ ਪੰਗਤ ਵਿੱਚ ਲੰਗਰ ਪਾਣੀ ਛਕ ਕੇ ਗੁਰੂ ਜੀ ਦੀ ਕਿਰਪਾ ਪ੍ਰਾਪਤ ਕੀਤੀ, ਨਾਮ ਦਾ ਰਸੀਆ ਬਣਿਆ। ਘਰ ਆਇਆ ਸੁਲਤਾਨਪੁਰ ਵਿਖੇ, ਪਰਮੇਸ਼ਰ ਦਾ ਨਾਮ ਜਪਣ ਲੱਗਿਆ। ਸਮਾਂ ਟੱਪਿਆ, ਕਹਿੰਦੇ ਜਿਹੜਾ ਧਿਆਨ ਸੀ ਆਪਣੇ ਕਾਰੋਬਾਰ ਤੋਂ ਹਟ ਕੇ ਹੁਣ ਪਰਮਾਤਮਾ ਦੇ ਨਾਲ ਜੁੜਿਆ ਤੇ ਘਾਟਾ ਪੈਣ ਲੱਗਿਆ। ਸਾਰੇ ਲੋਕ ਕਹਿਣ ਵੀ ਇਹ ਕਿਹੜੇ ਕੰਮੀਂ ਪੈ ਗਿਆ, ਕਿਹੜੇ ਸਾਧਾਂ ਕੋਲੇ ਜਾ ਆਇਆ ਵੀ ਆਪਣਾ ਕਾਰੋਬਾਰ ਛੱਡ ਕੇ ਚੰਗਾ ਭਲਾ ਤੇ ਸਵਾਹ ਕਰੀ ਜਾਂਦਾ ਸਾਰਾ ਕੁਝ, ਸਾਰਾ ਕੁਝ ਵਿਗਾੜ ਲਿਆ, ਇਹਨੂੰ ਘਾਟੇ ਪੈ ਰਹੇ ਨੇ, ਕਿਉਂ ਗਿਆ ਆਪਣੇ ਕਾਰੋਬਾਰ ਵੱਲ ਉਸ ਦਿਨ ਦਾ ਧਿਆਨ ਹੀ ਨਹੀਂ ਦੇ ਰਿਹਾ ਜਦੋਂ ਦਾ ਗੋਬਿੰਦਵਾਲ ਸਾਹਿਬ ਜਾ ਕੇ ਆਇਆ। ਪਰ ਪਰਮੇਸ਼ਰ ਦੀ ਖੇਡ ਨੂੰ ਇਹ ਮਹੇਸ਼ ਸ਼ਾਹ ਨੇ ਜਾਣਿਆ। ਗੁਰੂ ਜੀ ਨੇ ਥਾਪੜਾ ਦਿੱਤਾ, ਉਹ ਥਾਪੜੇ ਦੀ ਕਿਰਪਾ ਦੇ ਨਾਲ ਡੋਲਿਆ ਨਹੀਂ। ਸਾਰੇ ਲੋਕ ਸਾਰੇ ਲੋਕ ਉਹਨੂੰ ਮਾੜਾ ਕਹਿਣ ਲੱਗੇ ਵੀ ਇਹ ਆਪਣਾ ਕਾਰੋਬਾਰ ਸਾਂਭਦਾ ਨਹੀਂ। ਪਰ ਪਰਮੇਸ਼ਰ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕਹਿੰਦੇ ਦੂਸਰੀ ਵਾਰ ਦਰਸ਼ਨ ਕਰਨ ਆਇਆ। ਕਹਿੰਦਾ, ਮਹਾਰਾਜ ਤੁਹਾਡੇ ਦਰਸ਼ਨਾਂ ਦੀ ਭੁੱਖ ਸੀ, ਇਸ ਕਰਕੇ ਦਰਸ਼ਨ ਕਰਨ ਚੱਲਿਆ ਆਇਆ ਹਾਂ।
ਪਾਤਸ਼ਾਹ ਜੀ ਨੇ ਪੁੱਛਿਆ, ਹਾਂ ਭਾਈ, ਹਜੇ ਤੱਕ ਤੂੰ ਸ਼ਾਹ ਹੀ ਹੈ ਨਾ, ਮਹੇਸ਼ ਸ਼ਾਹ ਹੀ ਹੈ, ਕੀ ਕੀ ਗੱਲ ਮਨ ਉਦਾਸ ਲੱਗਦਾ ਹੈ? ਨਹੀਂ ਮਹਾਰਾਜ, ਤੁਸੀਂ ਜਾਣੀ ਜਾਣੋ, ਮਨ ਕਿਸ ਤਰ੍ਹਾਂ ਉਦਾਸ ਹੋ ਸਕਦਾ ਹੈ? ਲੋਕ ਹੁਣ ਸ਼ਾਹ ਕਹਿਣੋਂ ਹਟ ਗਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਹੁਣ ਇਸ ਤਰ੍ਹਾਂ ਲੱਗਦਾ ਹੈ ਵੀ ਤੈਨੂੰ ਲੋਕ ਸ਼ਾਹ ਕਹਿਣੋਂ ਹਟ ਗਏ। ਉਹ ਧਨ ਦੇ ਨਾਲ ਹੀ ਤੈਨੂੰ ਲੋਕ ਸ਼ਾਹ ਕਹਿੰਦੇ ਸਨ। ਕੋਈ ਗੱਲ ਨਹੀਂ, ਤੈਨੂੰ ਦੂਰੀ ਆ ਹੁਣ ਪਾਤਸ਼ਾਹ ਜੀ ਦੇ ਦਰ ਤੋਂ ਸ਼ਾਹ ਪਾਤਸ਼ਾਹੀ ਮਿਲੇਗੀ, ਗੁਰੂ ਕਿਰਪਾ ਕਰਨਗੇ। ਇਸ ਕਰਕੇ ਜਿਹੜੇ ਤੂੰ ਪਦਾਰਥ ਮਾੜੇ ਇਕੱਠੇ ਕੀਤੇ ਸੀ ਨਾ, ਮਾੜੀ ਮਾਇਆ ਸੀ, ਉਹ ਤੇਰੀ ਚਲੀ ਗਈ ਹੈ। ਹੁਣ ਚੰਗੀ ਮਾਇਆ ਨਾਮ ਜਪਣ ਕਰਕੇ ਤੇਰੀ ਬਰਕਤ ਹੋਵੇਗੀ, ਵਧੇਗੀ। ਸਤਿਗੁਰੂ ਜੀ ਨੂੰ ਫਤਿਹ ਗਜਾ ਕੇ ਦੂਸਰੀ ਵਾਰ ਫੇਰ ਕਹਿੰਦੇ ਗੋਬਿੰਦਵਾਲ ਸਾਹਿਬ ਤੋਂ ਸੁਲਤਾਨਪੁਰ ਆਪ ਜੀ ਦੇ ਨਗਰ ਪਹੁੰਚਿਆ। ਉੱਥੇ ਸਮਾਂ ਟੱਪਿਆ। ਕਹਿੰਦੇ ਫੇਰ ਮਹੇਸ਼ ਚੋਂ ਮਹੇਸ਼ ਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਣਾਇਆ ਨਾਮ ਦੀ ਬਰਕਤ ਨਾਲ। ਖੇਡ ਵੀ ਦੱਸ ਦਿੱਤੀ ਭਾਈ, ਪਰਮਾਤਮਾ ਦੇ ਦਰ ਵਿੱਚ ਸਾਰੀਆਂ ਖੇਡਾਂ ਨੇ। ਉਹ ਸ਼ਾਹ ਬਣਾ ਸਕਦਾ ਹੈ ਤੇ ਹਟਾ ਵੀ ਸਕਦਾ ਹੈ। ਪਹਿਲਾਂ ਸ਼ਾਹ ਸੀ, ਉਹ ਵੀ ਗੁਰੂ ਦੀ ਕਿਰਪਾ ਸੀ, ਗੁਰੂ ਦੇ ਚਰਨਾਂ ਵਿੱਚ ਆਇਆ, ਨਾਮ ਧਨ ਮੰਗਿਆ, ਗੁਰੂ ਨੇ ਪ੍ਰੀਖਿਆ ਲਈ, ਪੂਰਾ ਉਤਰਿਆ ਤੇ ਮਹਾਰਾਜ ਨੇ ਫਿਰ ਸ਼ਾਹ ਬਣਾ ਦਿੱਤਾ। ਲੋਕਾਂ ਦੀ ਪਰਵਾਹ ਨਹੀਂ ਕੀਤੀ, ਗੁਰੂ ਦੇ ਨਾਮ ਦੇ ਵਿੱਚੋਂ ਰਸ ਲਿਆ ਤੇ ਆਪਣਾ ਜਿਹੜਾ ਧਿਆਨ ਸੀ ਨਾ, ਸਾਰਾ ਪਰਲੋਕ ਦੇ ਜਿਹੜਾ ਧਨ ਸੀ ਇਕੱਠਾ ਕਰਨ ਤੇ ਲਾ ਦਿੱਤਾ। ਕਿਉਂਕਿ ਲੋਕ ਦੇ ਤਾਂ ਉਹਨੇ ਬੜੇ ਸੁੱਖ ਲਏ, ਸਾਰੇ ਪਦਾਰਥਾਂ ਦਾ ਰਸ ਮਾਣਿਆ, ਪਰ ਹੁਣ ਜਿਹੜੇ ਪਰਲੋਕ ਦਾ ਰਸ ਸੀ ਨਾ, ਨਾਮ ਦਾ ਰਸ, ਜਦੋਂ ਉਹ ਰਸ ਆਇਆ ਤਾਂ ਸਾਰੇ ਰਸ ਫਿੱਕੇ ਪੈ ਗਏ। ਕਿਉਂ ਗੁਰਮੁਖੋ, ਪਾਤਸ਼ਾਹ ਜੀ ਦੀ ਬਾਣੀ ਹੈ, ਹਰ ਰੋਜ਼ ਪੜ੍ਹਦੇ ਹਾਂ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹਨੇ ਉਹ ਆਨੰਦ ਨੂੰ ਪ੍ਰਾਪਤ ਕੀਤਾ ਜਿਹੜੇ ਪਾਤਸ਼ਾਹ ਜੀ ਨੇ ਨਾਮ ਦੇ ਵਿੱਚੋਂ ਆਖਿਆ, ਭਾਈ ਇਹ ਰਸ ਪ੍ਰਾਪਤ ਹੁੰਦਾ ਹੈ। ਤੇ ਉਹ ਆਪਣਾ ਲੋਕ ਵੀ ਸੁਖੀਆ ਕਰ ਗਿਆ ਤੇ ਪਰਲੋਕ ਦਾ ਧਨ ਇਕੱਠਾ ਕਰਕੇ ਪਰਲੋਕ ਵੀ ਸੁਹੇਲਾ ਕਰ ਗਿਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਗੁਰੂ ਨਾਨਕ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਵੀ ਜਿੱਥੇ ਸੰਸਾਰ ਦਾ ਧਨ ਇਕੱਠਾ ਕਰਦੇ ਹਾਂ ਨਾ, ਹੌਲੀ ਹੌਲੀ ਪਰਮੇਸ਼ਰ ਦਾ ਨਾਮ ਜਪੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰੀਏ, ਪਰਮਾਤਮਾ ਅੱਗੇ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੋ, ਕਿਉਂਕਿ ਬਾਣੀ ਦੇ ਵਿੱਚ ਗੁਰੂ ਅਮਰਦਾਸ ਜੀ ਹਾਜ਼ਰ ਨੇ। ਪਾਤਸ਼ਾਹ ਜੀ ਕਿਰਪਾ ਕਰੋ, ਸਾਨੂੰ ਵੀ ਨਾਮ ਦੇ ਵਿੱਚੋਂ ਰਸ ਆਉਣ ਲੱਗ ਜਾਵੇ। ਸੋ ਭਾਈ ਸਾਖੀ ਸੁਣਾਈ ਹੈ, ਅੱਗੇ ਸ਼ੇਅਰ ਕਰਿਓ, ਸਰਵਣ ਕੀਤੀ ਹੈ ਤੇ ਮਹਾਰਾਜ ਕਿਰਪਾ ਕਰਨ। ਇਸ ਤਰ੍ਹਾਂ ਭਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ। ਸੰਗਤਾਂ ਦੇ ਸਹਿਯੋਗ ਦੇ, ਸੰਗਤਾਂ ਦੀ ਹੌਸਲਾ ਅਫਜ਼ਾਈ ਦੇ ਨਾਲ ਅਸੀਂ ਵੀਡੀਓ ਬਣਾਉਂਦੇ ਰਹੀਏ ਤੇ ਧੰਨ ਗੁਰੂ ਅਮਰਦਾਸ, ਧੰਨ ਗੁਰੂ ਨਾਨਕ ਦੀ ਕਿਰਪਾ ਰਵੇ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਸਾਰੀਆਂ ਸੰਗਤਾਂ ਦਾ ਜੁੜਨ ਤੇ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।